ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ ਵੀ ਅੱਜ ਸੰਡੇ ਆ ਤੇ ਆਪਾਂ ਸੰਡੇ ਨੂੰ ਲਾਈਵ ਆ ਜਿਹੜਾ ਆਪਾਂ ਆਉਂਦੇ ਹੁੰਦੇ ਹਾਂ, ਹੈ ਨਾ। ਵੈਸੇ ਆਪਾਂ 8 ਕੁ ਵਜੇ ਦੇ ਕਰੀਬ ਆਪਾਂ ਲਾਈਵ ਆਉਂਦੇ ਹੁੰਦੇ ਹਾਂ ਤੇ ਆਪਾਂ 7 ਕੁ ਵਜੇ ਅੱਜ ਆਪਾਂ ਲਾਈਵ ਇਸ ਲਈ ਆ ਗਏ ਕਿਉਂਕਿ ਅੱਜ ਦਾ ਇੱਕ ਤਾਂ ਵੈਸੇ ਸ਼ਿਵਰਾਤਰੀ ਆ, ਹੈ ਨਾ, ਤੇ ਉਹਦੇ ਵਿੱਚ ਮੈਂ ਕਿਹਾ ਥੋੜ੍ਹੇ ਜਿਹੇ ਬਿਜ਼ੀ ਹੋਣਗੇ। ਪਹਿਲਾਂ ਤਾਂ ਮੇਰੀ ਸਲਾਹ ਹੈਗੀ ਸੀ ਵੀ ਅੱਜ ਸ਼ਿਵਰਾਤਰੀ ਕਰਕੇ ਸਾਰੇ ਬਿਜ਼ੀ ਹੋਣਗੇ ਤੇ ਆਪਾਂ ਮਤਲਬ ਵੀ ਲਾਈਵ ਅੱਜ ਨਾ ਕਰੀਏ, ਮੰਡੇ ਨੂੰ ਲਾਈਵ ਕਰੀਏ ਨਾ। ਫਿਰ ਮੇਰਾ ਦਿਲ ਨਹੀਂ ਮੰਨਿਆ ਹੈਗਾ, ਮੈਂ ਕਿਹਾ ਕਿਉਂ ਨਾ ਯਾਰ ਆਪਾਂ ਸੰਡੇ ਨੂੰ ਹਰ ਇੱਕ ਵਾਰੀ ਲਾਈਵ ਹੁੰਦੇ ਹੀ ਹੁੰਦੇ ਹਾਂ, ਕਿਉਂ ਨਾ ਵੀ ਆਪਾਂ ਇੱਕ ਵਾਰੀ ਲਾਈਵ ਹੋ ਜਾਂਦੇ ਹਾਂ ਤੇ ਅਗਰ ਮੇਰੇ ਨਾਲ ਕੁਛ ਯਾਰ ਮੇਰੇ ਸਬਸਕ੍ਰਾਈਬਰ ਨੇ ਉਹ ਜੁੜਨਗੇ ਤਾਂ ਆਪਾਂ ਲਾਈਵ ਜਾਰੀ ਰੱਖਾਂਗੇ, ਨਹੀਂ ਤਾਂ ਫਿਰ ਆਪਾਂ ਮੰਡੇ ਨੂੰ ਲਾਈਵ ਆ ਜਿਹੜਾ ਆਪਾਂ ਉਹ ਕਰਾਂਗੇ, ਹੈ ਨਾ। ਸੋ ਹੁਣ ਆਪਾਂ ਲਾਈਵ ਸ਼ੁਰੂ ਜਿਹੜਾ ਕਰ ਦਿੱਤਾ ਵਾ। ਸੋ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਸ਼ਿਵਰਾਤਰੀ ਦੀਆਂ ਬਹੁਤ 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 ਸਾਰੀਆਂ ਤੁਹਾਨੂੰ ਮੁਬਾਰਕਾਂ ਜੀ, ਤੇ ਵਾਹਿਗੁਰੂ ਤੁਹਾਨੂੰ, ਸ਼ਿਵ ਸ਼ੰਕਰ ਮਹਾਰਾਜ ਤੁਹਾਨੂੰ ਸਾਰਿਆਂ ਨੂੰ ਹਮੇਸ਼ਾ ਚੜ੍ਹਦੀ ਕਲਾ ਤੇ ਤੰਦਰੁਸਤ ਰੱਖਣ ਜੀ। ਤੇ ਜਿਹੜਾ ਆਪਣਾ ਅੱਜ ਦਾ ਲਾਈਵ ਦੇ ਵਿੱਚ ਆ ਕੇ ਆਪਾਂ ਟੌਪਿਕ ਲੈਣਾ, ਆਪਣਾ ਜਿਹੜਾ ਟੌਪਿਕ ਹੈਗਾ ਜੀ ਵੀ ਸਾਨੂੰ ਭਾਰ ਘਟਾਉਣ ਵਾਸਤੇ ਸਾਨੂੰ ਕਿਹੜੀ ਕਿਹੜੀ ਚੀਜ਼ਾਂ ਜਿਹੜੀਆਂ ਖਾਣੀਆਂ ਚਾਹੀਦੀਆਂ ਨੇ, ਕਿਹੜੀਆਂ ਚੀਜ਼ਾਂ ਨਹੀਂ ਖਾਣੀਆਂ ਚਾਹੀਦੀਆਂ ਸਾਨੂੰ, ਹੈ ਨਾ। ਸੋ ਕਿਹੜੀਆਂ ਚੀਜ਼ਾਂ ਪੀਣੀਆਂ ਚਾਹੀਦੀਆਂ ਨੇ, ਕਿਹੜੀਆਂ ਨਹੀਂ ਪੀਣੀਆਂ ਚਾਹੀਦੀਆਂ। ਸੋ ਉਸ ਟੌਪਿਕ ਦੇ ਉੱਤੇ ਆਪਾਂ ਅੱਜ ਚਰਚਾ ਕਰਾਂਗੇ। ਤੇ ਆਪਾਂ ਹੁਣ ਇਸ 7:20 ਕੁ ਮਿੰਟ ਹੋ ਗਏ ਆ ਤੇ ਆਪਾਂ 10 ਕੁ ਮਿੰਟ ਹੀ ਲਾਈਵ ਆਪਾਂ ਹੋਵਾਂਗੇ, ਯਾਨੀ ਕਿ 7:30 ਵਜੇ ਤੱਕ ਹੀ ਆਪਾਂ ਲਾਈਵ ਆ ਜਿਹੜਾ ਆਪਾਂ ਹੋਵਾਂਗੇ। ਸੋ ਅਗਰ ਤੁਹਾਡੇ ਵਿੱਚੋਂ ਕਿਸੇ ਵੀ ਮੇਰੀ ਭੈਣ ਦੇ ਜਾਂ ਫਿਰ ਕਿਸੇ ਵੀ ਮੇਰੇ ਭਰਾ ਦੇ ਇਸ ਟਾਈਮ ਮਤਲਬ ਵੀ ਕੋਈ ਸਵਾਲ ਹੈਗੇ ਆ ਫਿਟਨੈਸ ਨੂੰ ਲੈ ਕੇ, ਹੈ ਨਾ, ਤਾਂ ਉਹ ਮੇਰੇ ਨਾਲ ਲਾਈਵ ਦੇ ਉੱਤੇ ਆ ਕੇ ਜੁੜ ਸਕਦੇ ਆ ਤੇ ਮੇਰੇ ਕੋਲ ਆਪਣੇ ਸਵਾਲ ਜਿਹੜੇ ਉਹ ਪੁੱਛ ਸਕਦੇ ਆ। ਤੇ ਬਾਕੀ ਜਦੋਂ ਆਪਣਾ ਲਾਈਵ ਬੰਦ ਹੋ ਜਾਊਗਾ, ਤੁਸੀਂ ਉਸ ਤੋਂ ਬਾਅਦ ਵੀ ਤੁਸੀਂ ਮੇਰੇ ਨਾਲ ਲਾਈਵ ਦੇ ਵਿੱਚ ਜੁੜ ਕੇ ਤੇ ਤੁਸੀਂ ਮੇਰੇ ਕੋਲੋਂ ਆਪਣਾ ਸਵਾਲ ਜਿਹੜਾ ਤੁਸੀਂ ਕਮੈਂਟ ਦੇ ਵਿੱਚ ਤੁਸੀਂ ਪਿੰਨ ਕਰ ਸਕਦੇ ਹੋ, ਤੇ ਮੈਂ ਕੋਸ਼ਿਸ਼ ਕਰਾਂਗਾ ਕਿ ਤੁਹਾਡਾ ਰਿਪਲਾਈ ਜਿਹੜਾ ਮੈਂ ਕੋਸ਼ਿਸ਼ ਕਰਾਂਗਾ ਜਲਦੀ ਕਰਨ ਦੀ, ਹੈ ਨਾ ਜੀ। ਸੋ ਤੇ ਆਪਾਂ ਹੁਣ ਗੱਲ ਕਰਦੇ ਵੀ ਜਦੋਂ ਅਸੀਂ ਭਾਰ ਘਟਾਉਣਾ ਹੁੰਦਾ ਨਾ, ਸੋ ਸਾਨੂੰ ਕਿਹੜੀਆਂ ਚੀਜ਼ਾਂ ਖਾਣੀਆਂ ਚਾਹੀਦੀਆਂ ਨੇ ਨਾ। ਦੇਖੋ ਵੈਸੇ ਜੇ ਦੇਖਿਆ ਜਾਵੇ ਸਾਰੀਆਂ ਚੀਜ਼ਾਂ ਵੈਸੇ ਬਣੀਆਂ ਤਾਂ ਦੇਖੋ ਖਾਣ ਵਾਸਤੇ ਹੀ ਆ, ਹੈ ਨਾ। ਸੋ ਜਿਵੇਂ ਮਿੱਠਾ ਹੋ ਗਿਆ, ਹੈ ਨਾ, ਅਤੇ ਮੈਦੇ ਦੀ ਬਣੀ ਹੋਈਆਂ ਚੀਜ਼ਾਂ ਹੋ ਗਈਆਂ, ਜਾਂ ਕੋਈ ਵੀ ਚੀਜ਼ਾਂ ਖਾਣ ਵਾਸਤੇ ਬਣੀਆਂ ਨਾ, ਸਾਨੂੰ ਮਤਲਬ ਹਰ ਇੱਕ ਚੀਜ਼ ਦਾ ਸਵਾਦ ਆ ਜਿਹੜਾ ਸਾਨੂੰ ਮਤਲਬ ਵੀ ਕਰਨਾ ਚਾਹੀਦਾ, ਹੈ ਨਾ। ਸੋ ਮਾੜੀ ਗੱਲ ਨਹੀਂ ਹੈਗੀ, ਚਲੋ ਕਰਨਾ ਵੀ ਚਾਹੀਦਾ ਜਿਹੜੀ ਚੀਜ਼ ਬਣੀ ਆ ਖਾਣ ਵਾਸਤੇ। ਬਟ ਗੱਲ ਇਹ ਆ ਵੀ ਦੇਖੋ ਆਪਾਂ ਮੈਂ ਕਹਿੰਦਾ ਵੀ ਜੇ ਆਪਾਂ ਉਹ ਚੀਜ਼ ਖਾਂਦੇ ਹਾਂ ਨਾ, ਜੇ ਤਾਂ ਤੁਸੀਂ ਇੱਕ ਦੋ ਵਾਰ ਖਾਂਦੇ ਹੋ ਤਾਂ ਕੋਈ ਉਹਦਾ ਮਤਲਬ ਵੀ ਨੁਕਸਾਨ ਨਹੀਂ ਹੈਗਾ। ਜੇ ਤੁਸੀਂ ਜ਼ਿਆਦਾ ਖਾਂਦੇ ਹੋ, ਹੈ ਨਾ, ਉਹ ਚੀਜ਼ ਦੇ ਤੁਸੀਂ ਆਦੀ ਹੋ ਜਾਂਦੇ ਹੋ, ਫਿਰ ਮਤਲਬ ਵੀ ਉਸ ਚੀਜ਼ ਦਾ ਮਤਲਬ ਵੀ ਸਾਨੂੰ ਮਤਲਬ ਵੀ ਜ਼ਿਆਦਾ ਨੁਕਸਾਨ ਆ ਉਹਦਾ, ਹੈ ਨਾ। ਭਾਰ ਤਾਂ ਸਾਡਾ ਦੇਖੋ ਉਹਦੇ ਨਾਲ ਵਧੇਗਾ ਹੀ ਵਧੇਗਾ, ਅਤੇ ਫਿਰ ਉਸ ਤੋਂ ਬਾਅਦ ਮਤਲਬ ਵੀ ਸਾਨੂੰ ਬਿਮਾਰੀਆਂ ਨੇ ਜਿਹੜੀਆਂ ਉਹ ਵੀ ਲੱਗਣਗੀਆਂ, ਹੈ ਨਾ। ਫਿਰ ਜਦੋਂ ਬਿਮਾਰ ਹੋ ਜਾਂਦੇ ਹਾਂ ਨਾ, ਫਿਰ ਬੰਦਾ ਸਭ ਤੋਂ ਵੱਧ ਦੁਖੀ ਤੰਗ ਉਦੋਂ ਹੁੰਦਾ ਜਦੋਂ ਬੰਦਾ ਬਿਮਾਰ ਹੋ ਜਾਂਦਾ। ਕਿਉਂ? ਕਿਉਂਕਿ ਜਦੋਂ ਉਹ ਬੰਦਾ ਹੋਸਪਿਟਲ ਦੇ ਵਿੱਚ ਜਾ ਕੇ ਗੇੜੇ ਕੱਢਦਾ, ਡਾਕਟਰਾਂ ਕੋਲ ਜਾਂਦਾ, ਤੰਗ ਹੁੰਦਾ, ਡਾਕਟਰ ਸਿੱਧੇ ਮੂੰਹ ਗੱਲ ਨਹੀਂ ਕਰਦੇ ਹੈਗੇ, ਵਾਰ ਵਾਰ ਜਾਂਦੇ ਡਾਕਟਰ ਨੂੰ ਦਿਖਾਉਣ ਜਾਂਦੇ ਆ, ਇੱਕ ਤਾਂ ਬੰਦੇ ਕੋਲ ਅੱਗੇ ਨਹੀਂ ਟਾਈਮ ਹੁੰਦਾ ਹੈਗਾ ਅਤੇ ਠੀਕ ਆ, ਅਤੇ ਜਿਹੜੀ ਸਭ ਤੋਂ ਮੇਨ ਦਿੱਕਤ ਆਉਂਦੀ ਆ ਉਹ ਹੈਗੀ ਪੈਸੇ ਦੀ, ਅਤੇ ਸਾਡਾ ਪੈਸਾ ਲੱਗਦਾ ਵਾ ਅਤੇ ਅਸੀਂ ਠੀਕ ਹੋਣ ਵਾਸਤੇ ਜਿੰਨੇ ਡਾਕਟਰ ਪੈਸੇ ਮੰਗ ਲੈਂਦੇ ਆ ਸਾਨੂੰ ਦੇਣੇ ਵੀ ਪੈਂਦੇ ਆ, ਹੈ ਨਾ। ਸੋ ਮੈਂ ਇਸ ਕਰਕੇ ਕਹਿੰਦਾ ਹੁੰਦਾ ਵਾ ਵੀ ਉਹ ਚੀਜ਼ਾਂ ਨੂੰ ਅਸੀਂ ਨਾ ਖਾਈਏ ਜਿਹੜੀਆਂ ਸਾਡੇ ਵਾਸਤੇ ਬਣੀਆਂ ਨਹੀਂ ਹੈਗੀਆਂ। ਅਤੇ ਵੈਸੇ ਜੇ ਦੇਖਿਆ ਜਾਵੇ ਖਾਣ ਵਾਸਤੇ ਤਾਂ ਬਹੁਤ ਕੁਛ ਬਣਿਆ ਹੋਇਆ ਵਾ ਸਾਡੇ ਵਾਸਤੇ, ਜਿਹੜੀਆਂ ਮਤਲਬ ਕੁਦਰਤੀ ਚੀਜ਼ਾਂ ਨੇ, ਹੈ ਨਾ, ਉਹ ਅਸੀਂ ਖਾਈਏ। ਜਿਵੇਂ ਗਰੀਨ ਵੈਜੀਟੇਬਲ ਹੋ ਗਏ, ਤੁਸੀਂ ਉਹ ਖਾਓ, ਫਰੂਟ ਖਾਓ, ਠੀਕ ਹੈ ਜੀ। ਅਤੇ ਬਾਕੀ ਇਹ ਨਿੰਬੂ ਪਾਣੀ ਹੋ ਗਿਆ, ਗੰਨੇ ਦਾ ਰਸ ਹੋ ਗਿਆ ਅਤੇ ਨਾਰੀਅਲ ਪਾਣੀ ਹੋ ਗਿਆ, ਇਹੋ ਜਿਹੀਆਂ ਚੀਜ਼ਾਂ ਤੁਸੀਂ ਪੀ ਸਕਦੇ ਹੋ, ਠੀਕ ਹੈ ਜੀ। ਖਾਣਾ ਤੁਸੀਂ ਚੌਲ ਖਾ ਸਕਦੇ ਹੋ, ਰੋਟੀ ਖਾ ਸਕਦੇ ਹੋ, ਮਲਟੀਗ੍ਰੇਨ ਆਟੇ ਦੀ ਰੋਟੀ ਖਾ ਸਕਦੇ ਹੋ, ਸਬਜ਼ੀਆਂ ਖਾਓ, ਹੈ ਨਾ। ਇਹੋ ਜਿਹੀਆਂ ਚੀਜ਼ਾਂ ਤੁਸੀਂ ਬਣਾ ਬਣਾ ਕੇ ਖਾਓ, ਦਾਲਾਂ ਖਾਓ, ਸਬਜ਼ੀਆਂ ਖਾਓ, ਇਹ ਚੀਜ਼ਾਂ ਨੂੰ ਤੁਸੀਂ ਜ਼ਿਆਦਾ ਮਤਲਬ ਵੀ ਖਾਇਆ ਕਰੋ, ਹੈ ਨਾ, ਨੈਚੁਰਲ ਚੀਜ਼ਾਂ ਨੇ ਜਿਹੜੀਆਂ। ਸੋ ਜਿਹੜੀ ਬਾਕੀ ਚੀਜ਼ਾਂ ਨੇ ਦੂਜੀਆਂ, ਉਹਨਾਂ ਨੂੰ ਜਿੰਨਾ ਹੋ ਸਕਦਾ ਵੀ ਤੁਸੀਂ ਅਵੋਇਡ ਕਰਿਆ ਕਰੋ, ਨਾ ਖਾਇਆ ਕਰੋ। ਉਹਦਾ ਤੁਹਾਨੂੰ ਬੈਨੀਫਿਟ ਤਾਂ ਮਤਲਬ ਵੀ ਕੋਈ ਨਹੀਂ ਹੈਗਾ, ਅਤੇ ਜੇ ਨੁਕਸਾਨ ਦੇਖਿਆ ਜਾਵੇ ਨੁਕਸਾਨ ਜ਼ਿਆਦਾ ਵਾ, ਕਿਉਂਕਿ ਸਾਡੀ ਸਿਹਤ ਹੀ ਸਾਰਾ ਕੁਛ ਆ। ਜੇ ਸਾਡੀ ਸਿਹਤ ਰਹੂਗੀ, ਅਸੀਂ ਤੰਦਰੁਸਤ ਰਵਾਂਗੇ, ਫਿੱਟ ਰਵਾਂਗੇ, ਤਾਂ ਸਾਡੇ ਕੋਲ ਦੁਨੀਆ ਦੀ ਮੰਨ ਕੇ ਚੱਲੋ ਹਰ ਇੱਕ ਚੀਜ਼ ਆ, ਹੈ ਨਾ, ਜੇ ਅਸੀਂ ਤੰਦਰੁਸਤ ਰਵਾਂਗੇ। ਜੇ ਤੁਸੀਂ ਕਦੇ ਕਦੇ ਕੋਈ ਬਾਹਰਲੀ ਚੀਜ਼ ਖਾ ਵੀ ਲੈਂਦੇ ਹੋ, ਪਾਰਟੀ ਦੇ ਵਿੱਚ ਚਲੇ ਜਾਂਦੇ ਹੋ, ਫੰਕਸ਼ਨ ਦੇ ਵਿੱਚ ਚਲੇ ਜਾਂਦੇ ਹੋ, ਮੈਰਿਜ 'ਤੇ ਚਲੇ ਜਾਂਦੇ ਹੋ, ਕਿਸੇ ਰਿਸ਼ਤੇਦਾਰਾਂ ਨਾਲ ਚਲੇ ਜਾਂਦੇ ਹੋ, ਬਾਹਰ ਰੈਸਟੋਰੈਂਟ 'ਤੇ ਖਾਣਾ ਖਾਣ ਚਲੇ ਜਾਂਦੇ ਹੋ, ਕੋਈ ਗੱਲ ਮਾੜੀ ਗੱਲ ਨਹੀਂ ਹੈਗੀ, ਖਾਣਾ ਚਾਹੀਦਾ। ਮੈਂ ਵੀ ਖਾਂਦਾ ਵਾਂ, ਮੇਰੇ ਘਰੇ ਫਰੈਂਡ ਸਰਕਲ ਆ ਜਾਂਦਾ, ਰਿਸ਼ਤੇਦਾਰ ਆ ਜਾਂਦੇ ਆ, ਜਾਣਾ ਪੈਂਦਾ ਵਾ। ਬਟ ਆਪਣੀ ਉਨੀ ਕੁ ਲਿਮਟ ਦੇ ਵਿੱਚ ਖਾਓ ਜਿੰਨਾ ਕੁ ਸਾਨੂੰ, ਜੇ ਮੰਨ ਕੇ ਚੱਲੋ ਸਾਨੂੰ ਤਿੰਨ ਰੋਟੀਆਂ ਦੀ ਭੁੱਖ ਆ ਤਾਂ ਤੁਸੀਂ ਦੋ ਖਾਓ। ਅਸੀਂ ਕੀ ਕਰਦੇ ਹਾਂ, ਅਸੀਂ ਜਦੋਂ ਫੰਕਸ਼ਨ 'ਤੇ ਜਾਂਦੇ ਹਾਂ ਜਾਂ ਕਿਤੇ ਹੋਰ ਕਿਤੇ ਜਾਈਏ, ਅਸੀਂ ਕੀ ਕਰਦੇ ਹਾਂ ਵੀ ਸਾਨੂੰ ਭੁੱਖ ਤਾਂ ਦੋ ਤਿੰਨ ਰੋਟੀਆਂ ਦੀ ਹੁੰਦੀ ਆ, ਅਸੀਂ ਕੀ ਕਰਦੇ ਹਾਂ, ਅਸੀਂ ਪੰਜ ਛੇ ਰੋਟੀਆਂ ਖਾਂਦੇ ਹਾਂ ਧੱਕੇ ਨਾਲ। ਅਸੀਂ ਢਿੱਡ ਤੋਂ ਜ਼ਿਆਦਾ ਇੱਥੋਂ ਤੱਕ ਰੱਜ ਜਾਂਦੇ, ਇੱਥੋਂ ਤੱਕ ਸਾਨੂੰ ਸਾਹ ਵੀ ਨਹੀਂ ਆਉਂਦੇ ਹੈਗੇ। ਅਸੀਂ ਕੀ ਕਰਦੇ, ਫੰਕਸ਼ਨ ਦੇ ਵਿੱਚ ਜਾਂਦੇ ਹਾਂ ਔਰ ਉੱਥੇ ਰਸਗੁੱਲੇ, ਗੁਲਾਬ ਜਾਮਣ ਖਾ ਲਏ, ਟਿੱਕੀ ਖਾ ਲਈ, ਦਹੀਂ ਭੱਲੇ ਖਾ ਲਏ, ਕੌਫੀ ਪੀ ਲਈ, ਫਿਰ ਆਈਸਕ੍ਰੀਮ ਖਾ ਲਈ, ਇਹੋ ਜਿਹੀਆਂ ਇੱਦਾਂ ਚੀਜ਼ਾਂ ਖਾਈ ਜਾਂਦੇ। ਜਦੋਂ ਅਸੀਂ ਇੱਦਾਂ ਚੀਜ਼ਾਂ ਖਾਂਦੇ ਹਾਂ, ਸਾਡਾ ਲੀਵਰ ਜਿਹੜਾ, ਸਾਡੇ ਗੁਰਦੇ ਆ ਜਿਹੜੇ, ਸਾਡੇ ਲੀਵਰ ਆ, ਸਾਡਾ ਮੈਟਾਬੋਲਿਜ਼ਮ ਆ, ਉਹ ਖਰਾਬ ਹੋ ਜਾਂਦਾ, ਹੈ ਨਾ, ਫਿਰ ਸਾਨੂੰ ਬਿਮਾਰੀਆਂ ਲੱਗਦੀਆਂ ਵਾ। ਸੋ ਇਸ ਕਰਕੇ ਇਹ ਚੀਜ਼ਾਂ ਤੋਂ ਬਚਿਆ ਕਰੋ ਜਿੰਨਾ ਬਚ ਸਕਦੇ ਹੋ, ਹੈ ਨਾ। ਅਤੇ ਇੱਕ ਤੁਹਾਨੂੰ ਮੈਂ ਸੌਖਾ ਜਿਹਾ ਤਰੀਕਾ ਦੱਸ ਦਿੰਦਾ ਵਾਂ, ਅਤੇ ਬਹੁਤ ਸਾਰੇ ਮੇਰੇ ਭੈਣ ਭਰਾ ਜਿਹੜੇ ਮੇਰੇ ਕੋਲ ਡਾਇਟ ਪਲਾਨ ਲੈਂਦੇ ਨੇ, ਉਹਨਾਂ ਨੂੰ ਵੀ ਮੈਂ ਦੱਸਦਾ ਹੁੰਦਾ ਵਾਂ, ਅਤੇ ਉੱਦਾਂ ਵੀ ਮੈਂ ਹਰੇਕ ਨਾਲ ਗੱਲ ਸ਼ੇਅਰ ਕਰਦਾ ਹੁੰਦਾ ਵਾਂ। ਜਿਹੜੇ ਮੰਨ ਕੇ ਚੱਲੋ ਤੁਸੀਂ ਵੇਟ ਘਟਾ ਰਹੇ ਹੋ, ਹੈ ਨਾ, ਤੁਸੀਂ ਇੱਕ ਡਾਇਟ ਪਲਾਨ ਦੇ ਉੱਤੇ ਚੱਲਦੇ ਪਏ ਹੋ, ਮੰਨ ਕੇ ਚੱਲੋ ਤੁਹਾਨੂੰ ਅੱਜ ਜਾਂ ਕੱਲ੍ਹ ਤੁਹਾਨੂੰ ਫੰਕਸ਼ਨ ਆ ਗਿਆ ਕੋਈ, ਤੁਸੀਂ ਫੰਕਸ਼ਨ 'ਤੇ ਚਲੇ ਗਏ, ਮੈਰਿਜ ਦੇ ਉੱਤੇ ਚਲੇ ਗਏ, ਠੀਕ ਹੈ, ਤੁਸੀਂ ਮੈਰਿਜ ਦੇ ਉੱਤੇ ਚਲੇ ਗਏ ਅਤੇ ਉੱਥੇ ਜਾ ਕੇ ਤੁਸੀਂ ਵੱਧ ਖਾ ਲਿਆ, ਠੀਕ ਹੈ, ਜ਼ਿਆਦਾ ਖਾ ਲਿਆ, ਕੋਈ ਦਿੱਕਤ ਨਹੀਂ ਹੈਗੀ। ਪਹਿਲਾਂ ਤਾਂ ਤੁਸੀਂ ਬਹੁਤ ਘੱਟ ਖਾਂਦੇ ਸੀ, ਨੋਰਮਲੀ ਡਾਇਟ ਫੋਲੋ ਕਰਦੇ, ਮੰਨ ਕੇ ਚਲੋ 1600, 1700, 1800 ਕੈਲਰੀਜ਼ ਲੈਂਦੇ ਸੀਗੇ, ਬਟ ਜਦੋਂ ਤੁਸੀਂ ਅੱਜ ਫੰਕਸ਼ਨ 'ਤੇ ਚਲੇ ਗਏ, ਵਿਆਹ 'ਤੇ ਚਲੇ ਗਏ, ਪਾਰਟੀ 'ਤੇ ਚਲੇ ਗਏ, ਤੁਸੀਂ ਉੱਥੇ ਘੱਟੋ ਘੱਟ 2400, 2500, 3000 ਕੈਲਰੀਜ਼ ਤੁਸੀਂ ਖਾ ਲਈਆਂ, ਯਾਨੀ ਕਿ ਰਸਗੁੱਲੇ ਵੀ ਖਾ ਲਏ, ਗੁਲਾਬ ਜਾਮਣ ਵੀ ਖਾ ਲਏ, ਬਰਫੀ ਵੀ ਖਾ ਲਈ, ਨੂਡਲ, ਟਿੱਕੀਆਂ, ਬਰਗਰ ਸ਼ਰਗਰ ਸਾਰਾ ਕੁਛ ਤੁਸੀਂ ਖਾ ਗਏ, ਯਾਨੀ ਕਿ ਤੁਸੀਂ ਬਹੁਤ ਜ਼ਿਆਦਾ ਕੈਲਰੀਜ਼ ਖਾ ਗਏ, ਠੀਕ ਹੈ। ਤੁਸੀਂ ਕਹਿੰਦੇ ਵੀ ਸਾਡਾ ਜਿਹੜਾ ਡਾਇਟ ਪਲਾਨ ਆ ਜਿਹੜਾ ਉਹ ਹਿੱਲ ਗਿਆ। ਨਹੀਂ, ਫਿਰ ਤੁਸੀਂ ਕੀ ਕਰਨਾ, ਇਹੋ ਜਿਹੇ ਕੇਸ ਦੇ ਵਿੱਚ ਤੁਹਾਨੂੰ ਮੈਂ ਦੱਸ ਰਿਹਾ, ਜੇ ਮੰਨ ਕੇ ਚੱਲੋ ਤੁਸੀਂ ਕਿਸੇ ਫੰਕਸ਼ਨ ਦੇ ਵਿੱਚ ਚਲੇ ਜਾਂਦੇ ਹੋ, ਪਾਰਟੀ ਦੇ ਵਿੱਚ ਚਲੇ ਜਾਂਦੇ ਹੋ, ਵਿਆਹ ਸ਼ਾਦੀ ਦੇ ਵਿੱਚ ਚਲੇ ਜਾਂਦੇ ਹੋ, ਜੇ ਤੁਸੀਂ ਰੱਜ ਕੇ ਖਾ ਲੈਂਦੇ ਹੋ ਨਾ, ਤਾਂ ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਜਦੋਂ ਤੁਸੀਂ ਸ਼ਾਮੀ ਘਰੇ ਆ ਜਾਂਦੇ ਹੋ, ਜਦੋਂ ਤੁਸੀਂ ਸ਼ਾਮ ਨੂੰ ਘਰੇ ਆ ਜਾਂਦੇ ਹੋ, ਘਰੇ ਆਉਣ ਸਾਰ, ਠੀਕ ਹੈ, ਜਦੋਂ ਤੁਸੀਂ ਰਾਤ ਨੂੰ ਸੌਣਾ ਵਾ ਨਾ, ਇੱਕ ਵੱਡਾ ਗਲਾਸ ਗਰਮ ਪਾਣੀ ਦਾ ਪੀਣਾ ਵਾ ਸਭ ਤੋਂ ਪਹਿਲਾਂ ਤਾਂ, ਠੀਕ ਹੈ। ਸਭ ਤੋਂ ਪਹਿਲਾਂ ਗਰਮ ਪਾਣੀ ਦਾ ਵੱਡਾ ਗਲਾਸ ਪੀਣਾ ਰਾਤ ਨੂੰ ਸੌਣ ਲੱਗੇ। ਕੋਈ ਦੁੱਧ ਨਹੀਂ ਪੀਣਾ ਹੈਗਾ, ਕੋਈ ਕੌਫੀ ਨਹੀਂ ਪੀਣੀ, ਕੋਈ ਚਾਹ ਨਹੀਂ ਪੀਣੀ, ਇੱਕ ਵੱਡਾ ਗਲਾਸ ਗਰਮ ਪਾਣੀ ਦਾ ਪੀਣਾ ਵਾ ਹੌਲੀ ਹੌਲੀ, ਜਿਵੇਂ ਆਪਾਂ ਚਾਹ ਪੀਂਦੇ ਹਾਂ, ਠੀਕ ਆ। ਤਾਂ ਜੋ ਅਸੀਂ ਜਦੋਂ ਮਤਲਬ ਵੀ ਉਹ ਪਾਣੀ ਜਦੋਂ ਸਾਡੀ ਬੋਡੀ ਦੇ ਵਿੱਚ ਜਾਊਗਾ, ਤਾਂ ਜੋ ਅਸੀਂ ਦਿਨ ਦੇ ਵਿੱਚ ਸਾਰਾ ਕੁਛ ਖਾਧਾ ਸੀਗਾ ਅਸੀਂ ਵਿਆਹ ਦੇ ਵਿੱਚ, ਫੰਕਸ਼ਨ ਦੇ ਵਿੱਚ, ਤਾਂ ਜੋ ਸਾਡਾ ਬੋਡੀ ਦੇ ਵਿੱਚ ਫੈਟ ਜਿਹੜੀ ਬੋਡੀ ਫੈਟ ਜਮ੍ਹਾਂ ਨਾ ਹੋ ਸਕੇ, ਠੀਕ ਹੈ ਜੀ, ਬੋਡੀ ਫੈਟ ਜਮ੍ਹਾਂ ਨਾ ਹੋ ਸਕੇ ਅਤੇ ਉਹ ਮਲ ਮੂਤਰ ਦੇ ਰਾਹੀਂ ਸਾਡੀ ਬੋਡੀ ਦੇ ਵਿੱਚੋਂ ਵੋਸ਼ ਹੋ ਜਾਵੇ, ਠੀਕ ਹੈ ਜੀ। ਜੇ ਤੁਸੀਂ ਉਹ ਪਾਣੀ ਦੇ ਵਿੱਚ ਤੁਸੀਂ ਅਦਰਕ ਪਾ ਲਓਗੇ, ਅਦਰਕ ਪਾ ਕੇ, ਠੀਕ ਆ, ਉਹ ਪਾਣੀ ਨੂੰ ਚੰਗੀ ਤਰ੍ਹਾਂ ਉਬਾਲ ਲਓਗੇ ਇੱਕ ਵੱਡੇ ਗਲਾਸ ਪਾਣੀ ਨੂੰ, ਅਤੇ ਜਦੋਂ ਹਲਕਾ ਜਿਹਾ ਠੰਡਾ ਹੋ ਜਾਊਗਾ ਉਹਦੇ ਵਿੱਚ ਨਿੰਬੂ ਨਿਚੋੜ ਦਿਓ, ਅਤੇ ਜੇ ਰਾਤ ਨੂੰ ਸੌਣ ਲੱਗੇ ਫਿਰ ਉਹ ਪੀ ਲੂੰਗੇ, ਉਹ ਤੁਹਾਡੇ ਲਈ ਸਭ ਤੋਂ ਵਧੀਆ, ਉਹ ਵਰਦਾਨ ਆ ਤੁਹਾਡੇ ਲਈ, ਠੀਕ ਆ। ਉਹਨੇ ਜਮਾਂ ਵੀ ਤੁਹਾਡੀ ਬੋਡੀ ਦੇ ਵਿੱਚ ਫੈਟ ਸਟੋਰ ਨਹੀਂ ਹੋਣ ਦੇਣੀ ਹੈਗੀ, ਉਹਨੇ ਤੁਹਾਡੀ ਬੋਡੀ ਦੇ ਵਿੱਚੋਂ ਸਾਰਾ ਮਤਲਬ ਵੀ ਜੋ ਵੀ ਤੁਸੀਂ ਖਾਧਾ ਸੀ ਉਹਨੇ ਸਾਫ਼ ਕਰ ਦੇਣਾ, ਤੁਹਾਡਾ ਪੇਟ ਸਾਫ਼ ਹੋ ਜਾਣਾ, ਠੀਕ ਆ। ਅਤੇ ਫਿਰ ਉਸ ਤੋਂ ਬਾਅਦ ਤੁਸੀਂ ਅਗਲੇ ਦਿਨ ਕੀ ਕਰਨਾ ਵਾ, ਠੀਕ ਆ, ਉਸ ਤੋਂ ਬਾਅਦ ਅਗਲੇ ਦਿਨ ਕੀ ਕਰਨਾ ਵਾ, ਜੇ ਮੰਨ ਕੇ ਚੱਲੋ ਤੁਸੀਂ ਅੱਜ ਫੰਕਸ਼ਨ 'ਤੇ ਗਏ ਸੀਗੇ, ਕਿਸੇ ਪਾਰਟੀ 'ਤੇ ਗਏ ਸੀਗੇ, ਤੁਸੀਂ ਵੱਧ ਖਾ ਲਿਆ, ਫਿਰ ਤੁਸੀਂ ਕੀ ਕਰਨਾ ਵਾ, ਜਦੋਂ ਤੁਸੀਂ ਅਗਲਾ ਦਿਨ ਚੜੂਗਾ, ਹੈ ਨਾ, ਰਾਤ ਨੂੰ ਤਾਂ ਸੌਣ ਲੱਗੇ ਤੁਸੀਂ ਪਾਣੀ ਪੀ ਲਿਆ ਸੀਗਾ, ਬਹੁਤ ਵਧੀਆ, ਤੁਸੀਂ ਸਾਫ਼ ਵੀ ਹੋ ਗਿਆ, ਤੁਹਾਡਾ ਬੋਡੀ ਬਿਲਕੁਲ ਸਾਫ਼ ਹੋ ਗਈ। ਅਗਲੇ ਦਿਨ ਤੁਸੀਂ ਕੀ ਕਰਨਾ ਵਾ, ਤੁਸੀਂ ਕੁਛ ਨਹੀਂ ਖਾਣਾ ਅਗਲੇ ਦਿਨ। ਤੁਸੀਂ ਕੀ ਕਰਦੇ ਹੋ, ਅਗਲੇ ਦਿਨ ਸਵੇਰੇ ਉੱਠਣ ਸਾਰ ਹੀ ਤੁਸੀਂ ਖਾਣਾ ਪੀਣਾ ਸ਼ੁਰੂ ਕਰ ਦਿੰਦੇ ਹੋ ਫਿਰ? ਨਹੀਂ, ਕਿਉਂ? ਤੁਸੀਂ ਪਹਿਲਾਂ ਹੀ ਆਲਰੇਡੀ ਇਹ 1500 2000 ਕੈਲਰੀ ਦੇ ਉੱਤੇ ਚੱਲਦੇ ਪਏ ਸੀ, 1500 ਕੈਲਰੀ ਦੇ ਉੱਤੇ ਚੱਲਦੇ ਪਏ ਸੀਗੇ। ਜਦੋਂ ਤੁਸੀਂ ਮਤਲਬ ਵੀ ਅਗਲੇ ਦਿਨ ਤੁਸੀਂ ਵਿਆਹ ਫੰਕਸ਼ਨ ਦੇ ਵਿੱਚ ਤੁਸੀਂ 3000 ਜਾਂ 4000 ਕੈਲਰੀਜ਼ ਖਾ ਗਏ, ਤੁਸੀਂ 2-3 ਦਿਨ ਦੀ ਕੈਲਰੀਜ਼ ਇਕੱਠੀ ਖਾ ਗਏ, ਤਾਂ ਤੁਸੀਂ ਅਗਲੇ ਦਿਨ ਕੁਛ ਨਹੀਂ ਖਾਣਾ ਹੈਗਾ। ਅਗਲੇ ਦਿਨ ਤੁਸੀਂ ਪੀਣਾ ਵਾ, ਕੀ ਚੀਜ਼ ਪੀ ਸਕਦੇ ਹੋ ਤੁਸੀਂ? ਇਹ ਮਤਲਬ ਵੀ ਬਲੈਕ ਕੌਫੀ ਪੀ ਸਕਦੇ ਹੋ, ਗਰੀਨ ਟੀ ਪੀ ਸਕਦੇ ਹੋ, Green Coffe ਪੀ ਸਕਦੇ ਹੋ, ਨਿੰਬੂ ਪਾਣੀ ਪੀ ਸਕਦੇ ਹੋ, ਸਿੰਪਲ ਪਾਣੀ ਜਿੰਨਾ ਮਰਜ਼ੀ ਪੀ ਸਕਦੇ ਹੋ, ਠੀਕ ਆ। ਸੋ ਕੋਸ਼ਿਸ਼ ਕਰਨੀ ਆ ਵੀ ਅਗਲੇ ਦਿਨ ਦੇ 4-5 ਵਜੇ ਤੱਕ, ਹੈ ਨਾ, 4-5 ਵਜੇ ਤੱਕ ਅਸੀਂ ਕੁਛ ਨਾ ਖਾਈਏ, ਸਿਰਫ ਪਾਣੀ ਦੇ ਉੱਤੇ ਹੀ ਰਹੋ। ਉਹਦੇ ਨਾਲ ਕੀ ਹੈ ਕਿ ਤੁਹਾਡੀ ਮੇਨਟੇਨੈਂਸ ਕੈਲਰੀ ਹੈ ਜਿਹੜੀ ਉਹ ਸੈੱਟ ਹੋ ਜੂਗੀ। ਜਿਵੇਂ ਤੁਸੀਂ ਇੱਕ ਦਿਨ ਪਹਿਲਾਂ ਜ਼ਿਆਦਾ ਖਾਧਾ ਸੀ, ਉਸ ਤੋਂ ਬਾਅਦ ਜਦੋਂ ਤੁਸੀਂ ਘੱਟ ਕਰ ਦੋਗੇ, ਨਹੀਂ ਖਾਓਗੇ, ਉਹ ਪੂਰੀ ਤੁਹਾਡੀ ਬੋਡੀ ਕਵਰ ਕਰ ਲਏਗੀ ਉਹਨੂੰ, ਯਾਨੀ ਕਿ ਬੈਲੈਂਸ ਤੁਹਾਡਾ ਜਿਹੜਾ ਉਹ ਹੋ ਜਾਏਗਾ, ਠੀਕ ਆ। ਸੋ ਇਸ ਤਰੀਕੇ ਨਾਲ ਤੁਸੀਂ ਜੇ ਵਿਆਹਾਂ ਦੇ ਵਿੱਚ ਜਾਂਦੇ, ਵਿਆਹ ਸ਼ਾਦੀ ਦੇ ਵਿੱਚ ਜਾਂਦੇ, ਫੰਕਸ਼ਨ ਦੇ ਵਿੱਚ ਜਾਂਦੇ ਹੋ, ਜ਼ਿਆਦਾ ਖਾ ਲੈਂਦੇ ਹੋ, ਤੁਸੀਂ ਇੱਦਾਂ ਸੈੱਟ ਕਰਨਾ ਵਾ ਉਹਨੂੰ, ਠੀਕ ਹੈ ਜੀ। ਸੋ ਰਾਤ ਨੂੰ ਸੌਣ ਲੱਗੇ ਤੁਸੀਂ ਇੱਕ ਗਲਾਸ ਪਾਣੀ ਦਾ ਜ਼ਰੂਰ ਪੀਣਾ ਰਾਤ ਨੂੰ ਗਰਮ ਕਰਕੇ, ਜੇ ਅਦਰਕ ਅਤੇ ਨਿੰਬੂ ਪਾ ਲਓਗੇ ਸਭ ਤੋਂ ਵਧੀਆ। ਅਭਿਸ਼ੇਕ ਜੀ, how much is it?
ਮਨਜੀਤ ਕੌਰ ਕਹਿੰਦੇ ਮਿਊਜ਼ਿਕ ਸ਼ਾਇਰੀ, ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਸੋ ਅਗਰ ਤੁਹਾਡੇ ਵਿੱਚੋਂ ਅਭਿਜੀਤ ਸਿੰਘ ਜੀ, ਮਨਜੀਤ ਕੌਰ ਜੀ ਹੈ ਨਾ, ਇਹ ਸਵੇਤਾ ਜੀ ਹੈਗੇ, ਅਗਰ ਤੁਹਾਡਾ ਕੋਈ ਵੀ ਮੇਰੀ ਭੈਣ ਭਰਾ ਦਾ ਕਿਸੇ ਦਾ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਆਪਣਾ ਸਵਾਲ ਪੁੱਛ ਸਕਦੇ ਹੋ ਤੁਸੀਂ, ਠੀਕ ਹੈ ਜੀ। ਤੇ ਕਿਉਂਕਿ ਆਪਾਂ 10 ਕੁ ਮਿੰਟ ਆਪਾਂ ਲਾਈਵ ਹੋਣਾ ਵਾ ਤੇ ਆਪਾਂ 4-5 ਮਿੰਟ ਆਪਾਂ ਹੋਰ ਲਾਈਵ ਹੋਵਾਂਗੇ। ਸੋ 43 44 ਜਣੇ ਮੇਰੇ ਨਾਲ ਬੈਠੇ ਨੇ ਤੇ ਪਲੀਜ਼ ਜੇ ਅਗਰ ਤੁਹਾਡਾ ਕੋਈ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਪੁੱਛ ਸਕਦੇ ਹੋ, ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਦੱਸਿਆ ਵਾ ਵੀ ਜੇ ਤੁਸੀਂ ਮਤਲਬ ਵਿਆਹ ਦੇ ਵਿੱਚ, ਫੰਕਸ਼ਨ ਦੇ ਵਿੱਚ ਜਾਂਦੇ ਹੋ, ਤੁਸੀਂ ਜ਼ਿਆਦਾ ਖਾ ਲੈਂਦੇ ਹੋ, ਆਪਾਂ ਉਹਨੂੰ ਕਿਵੇਂ ਐਡਜਸਟ ਕਰਨਾ ਵਾ, ਠੀਕ ਹੈ ਜੀ। ਤੇ ਰਾਤ ਨੂੰ ਸੌਣ ਲੱਗੇ ਤੁਸੀਂ ਗਰਮ ਪਾਣੀ ਜਿਹੜਾ ਤੁਸੀਂ ਉਹ ਜ਼ਰੂਰ ਪੀਣਾ ਵਾ, ਇਹ ਚੀਜ਼ ਨੂੰ ਜ਼ਰੂਰ ਕਰਿਆ ਕਰੋ। ਤੇ ਸਵੇਰੇ ਉੱਠਣ ਸਾਰ ਵੀ ਬਿਨਾਂ ਬਰੱਸ਼ ਕੀਤੇ ਹੋਏ ਪਾਣੀ ਜ਼ਰੂਰ ਪੀਆ ਕਰੋ, ਉਹਦੇ ਬਹੁਤ ਹੀ ਜ਼ਿਆਦਾ ਬੈਨੀਫਿਟ ਆ, ਠੀਕ ਹੈ ਜੀ। ਸੋ ਕੋਈ ਵੀ ਤੁਹਾਡਾ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਹੁਣ ਪੁੱਛ ਸਕਦੇ ਹੋ। ਤੇ ਬਾਕੀ ਜਿਹੜੇ ਮੇਰੇ ਭੈਣ ਭਰਾਵਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈਗਾ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਕਿਉਂਕਿ ਮੈਂ ਨਾ ਫਿਟਨੈਸ ਦੇ ਰਿਗਾਰਡਿੰਗ ਤੁਹਾਡੇ ਵਾਸਤੇ ਬਹੁਤ ਸਾਰੀਆਂ ਵੀਡੀਓ ਨੇ ਜਿਹੜੀਆਂ ਮੈਂ ਆਪਣੇ ਚੈਨਲ ਦੇ ਉੱਤੇ ਅਪਲੋਡ ਕੀਤੀਆਂ ਹੋਈਆਂ ਨੇ। ਘੱਟੋ ਘੱਟ ਮੇਰੇ ਖਿਆਲ 'ਚ 300 ਤੋਂ 400 ਦੇ ਨੇੜੇ ਤੇੜੇ ਵੀਡੀਓ ਆ, ਤੇ ਮੈਂ ਆਪਣੇ YouTube channel ਦੇ ਉੱਤੇ ਮੈਂ ਮਤਲਬ ਵੀ ਉਹ ਕਰ ਗਿਆ, ਮਤਲਬ ਵੀ ਅਪਲੋਡ ਕਰ ਚੁੱਕਿਆ ਵਾਂ। ਜਿਹੜੀਆਂ ਵੀ ਵੀਡੀਓ ਨੇ ਉਹ ਸਾਰੀਆਂ ਮਤਲਬ ਵੀ ਤੁਹਾਡੇ ਰਿਲੇਟਡ ਨੇ ਜੀ, ਕਿਸੇ ਵਿੱਚ ਡਾਈਟ ਪਲਾਨ ਆ, weight lose drink ਆ, ਵਰਕਆਊਟ ਦੀਆਂ ਐਕਸਰਸਾਈਜ਼ਾਂ ਨੇ, ਬਹੁਤ ਕੁਛ ਉਹਦੇ ਵਿੱਚ ਕੀਤਾ ਹੋਇਆ। ਵੀਰੇ, my diet was very low and then again 100 kg। Okay, ਤੁਹਾਡੀ ਪਤਾ ਕੀ ਹੈ ਜੀ, ਤੁਸੀਂ ਡਾਈਟ ਕਹਿੰਦੇ ਤੁਸੀਂ ਬਹੁਤ ਲੋ ਆ, ਤੁਹਾਡੀ ਡਾਈਟ ਠੀਕ ਆ ਮੰਨ ਗਿਆ, ਬਟ ਤੁਸੀਂ ਕਹਿੰਦੇ ਤੁਹਾਡਾ weight ਫਿਰ ਵੀ 1 ਕੁਆਂਟਲ ਆ, 100 ਕਿਲੋ ਆ, ਬਟ ਤੋਂ ਇਹਦਾ ਮਤਲਬ ਜੇ ਤੁਹਾਡਾ weight ਨਹੀਂ ਘਟਦਾ ਹੈਗਾ, ਤੁਹਾਡੀ ਡਾਈਟ ਪਲਾਨ ਆ ਜਿਹੜਾ ਤੁਹਾਡਾ ਨਾ ਜੀ ਸਵੇਤਾ ਜੀ, ਤੁਹਾਡਾ ਡਾਈਟ ਪਲਾਨ ਆ ਉਹ ਸਹੀ ਨਹੀਂ ਹੈਗਾ। ਸੋ ਪਲੀਜ਼ ਆਪਣੇ ਡਾਈਟ ਪਲਾਨ ਨੂੰ ਕਲੈਕਟ ਕਰਵਾਓ, ਉਹ ਸਹੀ ਕਰਾਓ, ਕਰੈਕਟ ਕਰਾਓ, ਸੋਰੀ ਕਰੈਕਟ ਕਰਾਓ, ਉਹ ਸਹੀ ਨਹੀਂ ਹੈਗਾ। ਕੈਲਰੀਜ਼ ਮਤਲਬ ਇਹ ਨਹੀਂ, ਯਾਨੀ ਕਿ ਤੁਹਾਡੀ ਡਾਈਟ ਆ ਜਿਹੜੀ ਹੈ ਨਾ, ਡਾਈਟ ਪਲਾਨ ਆ, ਉਹਦਾ ਬੈਲੈਂਸ ਨਹੀਂ ਹੈਗਾ ਵੀ ਕਿੰਨੇ ਗ੍ਰਾਮ ਤੁਸੀਂ ਪ੍ਰੋਟੀਨ ਖਾਣਾ, ਕਿੰਨੇ ਗ੍ਰਾਮ ਤੁਸੀਂ ਕਾਰਬਸ ਖਾਣੇ, ਕਿੰਨੇ ਗ੍ਰਾਮ ਤੁਸੀਂ ਗੁੱਡ ਫੈਟ ਖਾਣੀ ਆ, ਕਿੰਨੇ ਗ੍ਰਾਮ ਤੁਹਾਨੂੰ ਫਾਈਬਰ ਆ ਜਿਹੜਾ ਉਹ ਚਾਹੀਦਾ, ਯਾਨੀ ਕਿ ਬੈਲੈਂਸ ਨਹੀਂ ਹੈਗਾ। ਪਲੀਜ਼ ਉਹਨੂੰ ਆਪਣੇ ਡਾਈਟ ਪਲਾਨ ਨੂੰ ਕਰੈਕਟ ਕਰਾਓ। ਜੇ ਨਹੀਂ ਤਾਂ ਪਲੀਜ਼ ਤੁਸੀਂ ਮੇਰੇ ਚੈਨਲ ਦੇ ਉੱਤੇ ਜਾਓ, ਮੈਂ ਬਹੁਤ ਸਾਰੀਆਂ ਡਾਈਟ ਪਲਾਨ ਦੀਆਂ ਵੀਡੀਓ ਬਣਾ ਕੇ ਮੈਂ ਅਪਲੋਡ ਕੀਤੀਆਂ ਹੋਈਆਂ ਨੇ। ਕੋਈ ਵੀ ਮੇਰੀ ਇੱਕ ਵੀਡੀਓ ਦੇਖ ਲਓ 15 ਦਿਨ ਦੀ ਡਾਈਟ ਪਲਾਨ ਦੀ, ਤੇ ਉਹ ਡਾਈਟ ਪਲਾਨ ਨੂੰ ਤੁਸੀਂ ਫੋਲੋ ਕਰੋ, ਤੁਹਾਨੂੰ ਉਹਦੇ ਨਾਲ ਰਿਜ਼ਲਟ ਮਿਲ ਜਾਏਗਾ, ਠੀਕ ਹੈ ਜੀ। ਪਵਿੱਤਰ ਜੀ ਹਾਏ, ਹਾਂਜੀ ਪਵਿੱਤਰ ਜੀ। Manjeet Kaur, sir my weight is 60 kg। Manjeet ji, ਤੁਹਾਡਾ weight ਜੇ 60 ਕਿਲੋ ਆ ਹਨਾ ਤਾਂ ਠੀਕ ਆ, weight ਤੁਹਾਡਾ ਜ਼ਿਆਦਾ ਨਹੀਂ ਹੈਗਾ, ਬਟ ਡਿਪੈਂਡ ਕਰਦਾ ਤੁਹਾਡੀ ਹਾਈਟ ਏਜ ਕਿੰਨੀ ਆ ਮਨਜੀਤ ਜੀ, ਠੀਕ ਹੈ ਜੀ। ਸੋ ਅਗਰ ਤੁਹਾਨੂੰ ਲੱਗਦਾ ਵੀ ਤੁਹਾਡਾ weight ਜ਼ਿਆਦਾ, ਤੁਹਾਡੀ ਬੋਡੀ ਦੇ ਵਿੱਚ ਮਤਲਬ ਬੋਡੀ ਫੈਟ ਜ਼ਿਆਦਾ ਵਾ, ਤਾਂ ਫਿਰ ਤੁਸੀਂ ਘਟਾ ਸਕਦੇ ਹੋ। ਇਹ ਸਵੇਤਾ ਜੀ ਓਕੇ ਜੀ, ਓਕੇ ਸਵੇਤਾ ਜੀ, thank you ਜੀ, ਤੁਸੀਂ ਕਮੈਂਟ ਕੀਤਾ। ਤੇ ਮਨਜੀਤ ਕੌਰ ਜੀ ਕਹਿੰਦੇ ਮੈਂ ਹੋਰ ਘੱਟ ਕਰਨਾ। ਤੁਸੀਂ ਕਿੰਨਾ ਘੱਟ ਕਰਨਾ ਚਾਹੁੰਦੇ ਹੋ ਮਨਜੀਤ ਜੀ weight?
ਹੈ ਨਾ। ਤੁਹਾਡਾ ਏਜ ਅਤੇ ਹਾਈਟ ਕਿੰਨੀ ਆ? ਵੈਸੇ ਤਾਂ 60 ਕਿੱਲੋ weight ਠੀਕ ਆ ਨੋਰਮਲੀ, ਬਟ ਜੇ ਤੁਹਾਡੀ ਹਾਈਟ ਹੈਗੀ ਆ 5'1", 5'2", ਤਾਂ ਫਿਰ ਮੈਂ ਕਹਿੰਦਾ weight ਤੁਸੀਂ 2-3 ਕਿੱਲੋ ਘਟਾ ਸਕਦੇ ਹੋ, 5 ਕਿੱਲੋ। ਹਾਂ, ਤਾਂ ਤੁਸੀਂ, ਸੋਰੀ, 5 ਹਾਈਟ ਆ ਤੁਹਾਡੀ, ਹੈ ਨਾ, ਅਤੇ ਤੁਸੀਂ 5 kg ਘੱਟ ਕਰਨਾ ਚਾਹੁੰਦੇ ਹੋ, ਇਹ ਘੱਟ ਜਾਏਗਾ, ਕੋਈ ਦਿੱਕਤ ਨਹੀਂ। ਨੋਰਮਲੀ ਡਾਈਟ 'ਤੇ ਰੱਖੋ, ਬਸ ਮਿੱਠਾ ਬੰਦ ਕਰ ਦਿਓ, ਤਲੀਆਂ ਚੀਜ਼ਾਂ ਬਿਲਕੁਲ ਬੰਦ ਕਰ ਦਿਓ, ਗੁੜ ਸ਼ੱਕਰ ਬਿਲਕੁਲ ਨਹੀਂ ਤੁਸੀਂ ਮਤਲਬ ਵੀ ਖਾਣੀ ਹੈਗੀ, ਠੀਕ ਹੈ ਜੀ। ਮਿੱਠਾ ਕਿਸੇ ਵੀ ਫੋਰਮ ਦੇ ਵਿੱਚ ਨਹੀਂ ਖਾਣਾ, ਕੋਈ ਵੀ ਪੈਕਟ ਵਾਲਾ ਫੂਡ ਨਹੀਂ ਖਾਣਾ ਹੈਗਾ, ਮੈਦਾ ਬਿਲਕੁਲ ਬੰਦ ਕਰ ਦਿਓ, ਨੋਰਮਲੀ ਘਰ ਦੀ ਡਾਈਟ ਦੇ ਉੱਤੇ ਆ ਜਾਓ। ਅਤੇ ਹਰ ਇੱਕ ਡਾਈਟ ਦੇ ਵਿੱਚ ਜਦੋਂ ਵੀ ਤੁਸੀਂ ਰੋਟੀ ਖਾਣੀ ਤਾਂ ਇੱਕ ਪਲੇਟ ਤੁਹਾਡੀ ਇੱਡੀ ਸਲਾਦ ਦੀ ਹੋਣੀ ਬਹੁਤ ਜ਼ਰੂਰੀ ਆ। ਸਲਾਦ ਐਡ ਕਰਨਾ ਹੀ ਕਰਨਾ ਵਾ। ਸੋ ਸਲਾਦ ਦੇ ਵਿੱਚ ਤੁਸੀਂ ਖੀਰੇ ਖਾ ਸਕਦੇ ਹੋ, ਇੱਕ ਖੀਰਾ ਚੀਰ ਲਓ, ਗਾਜਰ ਚੀਰ ਲਓ ਅੱਧੀ, ਠੀਕ ਹੈ ਜੀ, ਅਤੇ ਹਾਫ ਮੂਲੀ ਚੀਰ ਲਓ, ਅੱਧਾ ਪਿਆਜ਼ ਚੀਰ ਲਓ। ਆਹ ਤਿੰਨ ਚਾਰ ਚੀਜ਼ਾਂ ਨੂੰ ਤੁਸੀਂ ਮਿਲਾ ਕੇ ਇੱਕ ਪਲੇਟ ਸਲਾਦ ਦੀ ਭਰ ਲੈਣੀ ਆ ਅਤੇ ਉਹਦੇ ਉੱਪਰ ਹਲਕਾ ਜਿਹਾ ਨਿੰਬੂ ਪਾ ਕੇ ਤੁਸੀਂ ਖਾ ਸਕਦੇ ਹੋ, ਠੀਕ ਹੈ ਜੀ। ਸੋ ਸਲਾਦ ਤੁਸੀਂ ਜ਼ਰੂਰ ਐਡ ਆ ਜਿਹੜਾ ਉਹ ਕਰਨਾ ਹੀ ਕਰਨਾ ਵਾ। ਸੋ ਤੁਹਾਡਾ ਨੋਰਮਲੀ weight ਆ ਜਿਹੜਾ ਉਹ ਘੱਟ ਜਾਏਗਾ, ਠੀਕ ਹੈ ਜੀ, 4-5 ਕਿਲੋ ਨੋਰਮਲੀ। ਅਤੇ ਬਾਕੀ ਕੋਸ਼ਿਸ਼ ਕਰਿਓ ਸਵੇਰੇ ਉੱਠ ਕੇ ਵੋਕ ਕਰਨ ਦੀ, ਰਨਿੰਗ ਕਰਨ ਦੀ, ਕਾਰਡੀਓ ਕਰਨ ਦੀ, ਕੋਈ ਵੀ ਐਕਸਰਸਾਈਜ਼ ਜ਼ਰੂਰ ਕਰੋ, ਠੀਕ ਹੈ ਜੀ। ਸੋ ਅਗਲੇ ਹਫਤੇ ਨਾ ਮੈਂ ਤਿੰਨ ਵੀਡੀਓ ਨੇ ਮੈਂ ਤੁਹਾਡੇ ਵਾਸਤੇ ਲੈ ਕੇ ਆਊਂਗਾ, ਬਹੁਤ ਵਧੀਆ ਵਧੀਆ ਵੀਡੀਓ ਨੇ ਮੈਂ ਤੁਹਾਡੇ ਵਾਸਤੇ ਬਣਾਈਆਂ ਨੇ। ਸੋ ਹੁਣੇ ਮੈਂ ਵੀਡੀਓ ਨੇ ਜਿਹੜੀਆਂ ਮੈਂ ਬਣਾ ਕੇ ਹਟਿਆ ਵਾਂ, ਅਤੇ ਇੱਕ ਤਾਂ ਮੈਂ ਵੀਡੀਓ ਬਣਾ ਕੇ ਹਟਿਆ ਵਾਂ ਵੀ ਤੁਸੀਂ ਗਰਮ ਪਾਣੀ ਹੈ ਜਿਹੜਾ ਤੁਸੀਂ ਸਵੇਰੇ ਕਿਉਂ ਪੀਣਾ ਚਾਹੀਦਾ ਤੁਹਾਨੂੰ ਬਿਨਾਂ ਬਰੱਸ਼ ਕੀਤੇ ਹੋਏ, ਹੈ ਨਾ। ਉਹਦੇ 'ਤੇ ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਸਵਾਲ ਸੀ ਵੀ ਅਸੀਂ ਪਾਣੀ ਪੀਂਦੇ ਹਾਂ ਪਰ ਅਸੀਂ ਬਰੱਸ਼ ਕਰਕੇ ਪੀਂਦੇ ਹਾਂ, ਬਟ ਉਹ ਗਲਤ ਆ, ਅਸੀਂ ਬਿਨਾਂ ਬਰੱਸ਼ ਕੀਤੇ ਹੋਏ ਪਾਣੀ ਪੀਣਾ। ਉਹ 'ਤੇ ਮੈਂ ਵੀਡੀਓ ਬਣਾ ਕੇ ਲੈ ਕੇ ਆਇਆ ਵਾਂ। ਇੱਕ ਡਾਈਟ ਪਲਾਨ ਮੈਂ ਤੁਹਾਡੇ ਵਾਸਤੇ ਲੈ ਕੇ ਆਇਆ ਬਹੁਤ ਵਧੀਆ, ਜਿਹੜਾ ਤੁਹਾਡਾ weight ਘਟਾਉਣ ਵਿੱਚ ਤੁਹਾਡੀ ਕਾਫੀ ਮਦਦ ਕਰੇਗਾ, ਠੀਕ ਹੈ ਜੀ। ਸੋ ਹੋਰ ਵੀ ਬਹੁਤ ਸਾਰੀਆਂ ਵੀਡੀਓ ਨੇ ਜਿਹੜੀਆਂ ਮੈਂ ਤੁਹਾਡੇ ਵਾਸਤੇ ਲੈ ਕੇ ਆ ਰਿਹਾ ਵਾਂ। ਸੋ ਇਸ ਕਰਕੇ ਅਗਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈਗਾ ਤਾਂ ਪਲੀਜ਼ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਅਤੇ ਵਧੀਆ ਘੈਂਟ ਘੈਂਟ ਵੀਡੀਓ ਤੁਹਾਡੇ ਵਾਸਤੇ ਮੈਂ ਲੈ ਕੇ ਆਉਂਦਾ ਰਹੂੰਗਾ ਜੀ। ਸੋ ਅਗਰ ਤੁਹਾਨੂੰ ਮੇਰੀ ਵੀਡੀਓ ਤੋਂ ਥੋੜ੍ਹੀ ਬਹੁਤੀ ਵੀ ਛੋਟੀ ਮੋਟੀ ਨੌਲੇਜ ਵੀ ਤੁਹਾਨੂੰ ਮਿਲਦੀ ਆ ਤਾਂ ਪਲੀਜ਼ ਮੇਰੀ ਵੀਡੀਓ ਨੂੰ ਆਪਣੇ ਯਾਰਾਂ ਦੋਸਤਾਂ ਦੇ ਵਿੱਚ, ਰਿਸ਼ਤੇਦਾਰਾਂ ਦੇ ਵਿੱਚ ਜ਼ਰੂਰ ਸ਼ੇਅਰ ਕਰਿਆ ਕਰੋ, ਤਾਂ ਜੋ ਉਹਨਾਂ ਨੂੰ ਮੇਰੀ ਵੀਡੀਓ ਦੇਖ ਕੇ ਤਾਂ ਜੋ ਉਹਨਾਂ ਨੂੰ ਬੈਨੀਫਿਟ ਆ ਜਿਹੜਾ ਉਹ ਮਿਲ ਸਕੇ, ਹੈ ਨਾ। ਸੋ ਅਗਰ ਕਿਸੇ ਨੇ ਭਾਰ ਘਟਾਉਣਾ ਤਾਂ ਉਹ ਭਾਰ ਘਟਾਉਣ ਦੇ ਲਈ ਉਹਨੂੰ ਮਤਲਬ ਹੈਲਪ ਮਿਲ ਸਕੇ, ਅਗਰ ਕਿਸੇ ਗੋਡੇ ਮੋਢੇ ਜੁਆਇੰਟ ਪੇਨ ਕਰਦੇ ਆ ਤਾਂ ਉਹਨੂੰ ਉਹਦਾ ਬੈਨੀਫਿਟ ਮਿਲ ਸਕੇ, ਹੈ ਨਾ। ਕਿਉਂਕਿ ਮੈਂ ਫਿਟਨੈਸ ਦੇ ਰਿਗਾਰਡਿੰਗ, ਯਾਨੀ ਕਿ ਹੈਲਥ ਦੇ ਰਿਗਾਰਡਿੰਗ ਮੈਂ ਬਹੁਤ ਸਾਰੀ ਵੀਡੀਓ ਨੇ ਜਿਹੜੀਆਂ ਮੈਂ ਅਪਲੋਡ ਕੀਤੀਆਂ ਹੋਈਆਂ ਨੇ, ਠੀਕ ਹੈ ਜੀ। ਸੋ ਪਲੀਜ਼ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਆਪਣੇ ਯਾਰਾਂ ਦੋਸਤਾਂ ਦੇ ਵਿੱਚ, ਰਿਸ਼ਤੇਦਾਰਾਂ ਦੇ ਵਿੱਚ, ਠੀਕ ਹੈ ਜੀ। ਸੋ ਅਗਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਅਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਵਾ ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਤੁਸੀਂ ਆਪਣੇ ਛੋਟੇ ਭਰਾ ਨੂੰ ਇੰਨੀ ਸਪੋਰਟ ਕਰਦੇ ਹੋ ਜੀ। ਸੋ ਬਾਕੀ ਕੋਈ ਤੁਹਾਡਾ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਵਾਲ ਹੁੰਦਾ, ਹੈ ਨਾ, ਤਾਂ ਤੁਸੀਂ ਮੈਨੂੰ ਐਨੀ ਟਾਈਮ ਤੁਸੀਂ ਮੈਨੂੰ ਕਾਲ ਕਰਕੇ ਵੀ ਪੁੱਛ ਸਕਦੇ ਹੋ। ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਆਪਣਾ ਨੰਬਰ ਦਿੱਤਾ ਹੋਇਆ ਵਾ, WhatsApp ਦੇ ਉੱਤੇ ਵੀ ਤੁਸੀਂ ਮੈਨੂੰ ਮੈਸੇਜ ਕਰਕੇ ਪੁੱਛ ਸਕਦੇ ਹੋ, ਠੀਕ ਹੈ ਜੀ। ਜਾਂ ਫਿਰ ਤੁਸੀਂ ਮੈਨੂੰ ਕਿਸੇ ਵੀ ਵੀਡੀਓ ਦੇ ਥੱਲੇ ਕਮੈਂਟ ਕਰਕੇ ਆਪਣਾ ਸਵਾਲ ਆ ਜਿਹੜਾ ਤੁਸੀਂ ਮੈਨੂੰ ਪੁੱਛ ਸਕਦੇ ਹੋ। ਮੈਨੂੰ ਰੋਜ਼ ਘੱਟੋ ਘੱਟ 10 ਤੋਂ 15 ਫੋਨ ਡੇਲੀ ਮੈਨੂੰ ਆ ਹੀ ਜਾਂਦੇ ਆ, ਜਿਹੜੇ ਮਤਲਬ ਵੀ ਫਿਟਨੈਸ ਦੇ ਰਿਗਾਰਡਿੰਗ ਜਿਨ੍ਹਾਂ ਦਾ ਸਵਾਲ ਹੁੰਦਾ ਵਾ। ਅਗਰ ਤੁਹਾਡਾ ਵੀ ਕਿਸੇ ਦਾ ਸਵਾਲ ਹੁੰਦਾ ਤਾਂ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਨੰਬਰ ਦਿੱਤਾ ਹੋਇਆ ਆਪਣਾ, ਤਾਂ ਤੁਸੀਂ ਮੇਰੇ ਨਾਲ ਗੱਲ ਕਰ ਸਕਦੇ ਹੋ, ਠੀਕ ਹੈ ਜੀ। ਅਤੇ ਬਾਕੀ ਜਾਂ ਅਗਰ ਤੁਹਾਡੇ ਵਿੱਚੋਂ ਕੋਈ ਵੀ ਮੇਰੀ ਭੈਣ, ਕੋਈ ਵੀ ਮੇਰਾ ਭਰਾ ਆਪਣਾ ਪਰਸਨਲ ਡਾਇਟ ਪਲਾਨ ਬਣਵਾਉਣਾ ਚਾਹੁੰਦਾ ਮੇਰੇ ਕੋਲ ਭਾਰ ਘਟਾਉਣ ਦੇ ਲਈ, ਤਾਂ ਉੱਤੋਂ ਥੱਲੇ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਨੰਬਰ ਦਿੱਤਾ ਹੋਇਆ, ਤਾਂ ਵੀ ਮੇਰੇ ਨਾਲ ਉਹ ਸੰਪਰਕ ਕਰ ਸਕਦੇ ਆ ਜੀ, ਠੀਕ ਹੈ ਜੀ। ਅਤੇ ਜਿਹੜਾ ਡਾਇਟ ਪਲਾਨ ਹੋਊਗਾ, ਥੋੜ੍ਹੀ ਜਿਹੀ ਫੀਸ ਉਹਦੀ ਜ਼ਰੂਰ ਹੋਏਗੀ, ਅਤੇ ਉਹਦੀ ਫੀਸ ਮੈਂ ਇੰਨੀ ਕੁ ਰੱਖੀ ਆ, ਉਹ ਹਰ ਇੱਕ ਮੇਰੀ ਭੈਣ, ਹਰ ਇੱਕ ਮੇਰਾ ਭਰਾ ਜਿਹੜਾ ਉਹ ਦੇ ਸਕਦਾ, ਅਤੇ ਉਹਦੇ ਨਾਲ ਤੁਹਾਨੂੰ ਰਿਜ਼ਲਟ ਵੀ ਬਹੁਤ ਛੇਤੀ ਮਿਲੇਗਾ, ਜਿਹੜਾ ਮੈਂ ਤੁਹਾਨੂੰ ਡਾਇਟ ਪਲਾਨ ਬਣਾ ਕੇ ਦੇਵਾਂਗਾ। ਨਰਿੰਦਰ ਜੀ, ਹਾਏ, ਹਾਂਜੀ ਨਰਿੰਦਰ ਜੀ। ਅਤੇ ਮਨਦੀਪ ਸਿੰਘ ਸਿੱਧੂ, ਹਾਂਜੀ ਮਨਦੀਪ ਜੀ, ਅਗਰ ਤੁਹਾਡਾ ਕੋਈ ਵੀ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਪੁੱਛ ਸਕਦੇ ਹੋ। ਸੋ ਕਿਉਂਕਿ ਮੈਂ ਨਾ 8 ਵਜੇ ਕਿਤੇ ਜਾਣਾ ਵਾ ਅੱਜ, ਅਤੇ ਸੋ ਅਗਰ ਤੁਹਾਡਾ ਹੈਗਾ ਕੋਈ ਸਵਾਲ ਤਾਂ ਪਲੀਜ਼ ਤੁਸੀਂ ਮੈਨੂੰ ਪੁੱਛ ਸਕਦੇ ਹੋ। ਅਤੇ ਕਿਉਂਕਿ 7:35 ਹੋ ਗਏ ਆ, ਅਤੇ ਆਪਾਂ ਲਾਈਵ ਜਿਹੜਾ ਵਾ 1-2 ਮਿੰਟ ਦੇ ਵਿੱਚ ਆਪਾਂ ਹੁਣ ਬੰਦ ਕਰਾਂਗੇ ਜੀ, ਠੀਕ ਹੈ ਜੀ। ਸੋ ਬਾਕੀ ਆਪਾਂ ਹੁਣ ਅਗਲੇ ਸੰਡੇ ਨੂੰ ਆਪਾਂ ਲਾਈਵ ਆਵਾਂਗੇ 7:30 ਤੋਂ 8 ਵਜੇ ਦੇ ਵਿੱਚ ਵਿੱਚ। ਸੋ ਅਗਰ ਤੁਹਾਡਾ ਕੋਈ ਵੀ ਸਵਾਲ ਹੋਊਗਾ ਤਾਂ ਤੁਸੀਂ ਮੇਰੇ ਨਾਲ ਅਗਲੇ ਸੰਡੇ ਲਾਈਵ ਦੇ ਵਿੱਚ ਆ ਕੇ ਮੇਰੇ ਨਾਲ ਜੁੜ ਕੇ ਤੁਸੀਂ ਮੈਨੂੰ ਪੁੱਛ ਸਕਦੇ ਹੋ, ਠੀਕ ਹੈ ਜੀ। ਸੋ ਚਲੋ ਠੀਕ ਹੈ ਜੀ। ਸੋ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਹਮੇਸ਼ਾ ਖੁਸ਼ ਰੱਖੇ, ਤੰਦਰੁਸਤ ਰੱਖੇ, ਚੜ੍ਹਦੀ ਕਲਾ ਦੇ ਵਿੱਚ ਰੱਖੇ, ਅਤੇ ਤੁਹਾਨੂੰ ਫੇਰ ਸਾਰਿਆਂ ਨੂੰ ਸ਼ਿਵਰਾਤਰੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਧੰਨਵਾਦ ਜੀ।